ਸਤਲੁਜ ਕੰਡੇ ਅੱਜ ਵੀ ਮੌਜੂਦ ਮਹਾਂਭਾਰਤ ਦੀ ਅਲੌਕਿਕ ਗੁਫਾ। ਇੱਥੇ ਹੋਈ ਮਹਾਂਭਾਰਤ ਗ੍ਰੰਥ ਦੀ ਰਚਨਾ। ਗੁਫਾ ਅੰਦਰਲਾ ਤੇਜ ਦੇਖ ਉੱਡ ਜਾਂਦੇ ਹੋਸ਼। ਮਾਤਾ ਉਹਨਾਂ ਦਾ ਕਹਿਣਾ ਆ ਕਿ ਬਹੁਤਾ ਅੱਗੇ ਤੱਕ ਨਾ ਜਾਇਓ, ਕਿਉਂਕਿ ਇੱਕ ਰਿਸਕ ਹੋ ਸਕਦਾ ਆ,
ਬਸ ਉੱਥੇ ਤੇ ਮੱਥਾ ਟੇਕੋ, ਆ ਜਾਓ।
ਕਿਉਂਕਿ ਤੁਸੀਂ ਦੇਖ ਸਕਦੇ ਆ ਕਿੱਦਾਂ ਅਸੀਂ ਝੁਕ ਝੁਕ ਅੱਗੇ ਜਾ ਰਹੇ ਆ ਤੇ ਅੱਗੇ ਉਨਾ ਜ਼ਿਆਦਾ ਹਨੇਰਾ। ਇਹ ਪਹਾੜੀ ਇੰਨੀ ਖਤਰਨਾਕ ਆ ਜਿਹਦੇ ਥੱਲੇ ਸੁਰੰਗ ਬਣੀ ਹੋਈ ਆ। ਤੁਸੀਂ ਗੌਰ ਦੇ ਨਾਲ ਦੇਖੋਗੇ ਤਾਂ ਵੱਡੇ ਵੱਡੇ ਪੱਥਰ ਇਸ ਤਰ੍ਹਾਂ ਲੱਗਦੇ ਪਏ ਆ ਜਿੱਦਾਂ ਇਹ ਪਹਾੜੀ ਦੇ ਵਿੱਚੋਂ ਨਿਕਲ ਕੇ ਥੱਲੇ ਡਿੱਗਣ ਲੱਗੇ ਆ। ਇਹਦੇ ਥੱਲੇ ਹੀ ਮਹਾਰਿਸ਼ੀ ਵੇਦ ਵਿਆਸ ਜੀ ਦੀ ਗੁਫਾ ਆ, ਸੁਰੰਗ ਆ, ਜਿੱਥੇ ਹਜ਼ਾਰਾਂ ਸਾਲ ਪਹਿਲਾਂ ਉਹਨਾਂ ਨੇ ਤਪ ਕੀਤਾ, ਮਹਾਭਾਰਤ ਗ੍ਰੰਥ ਦੀ ਰਚਨਾ ਕੀਤੀ। ਇਸ ਤਰ੍ਹਾਂ ਸਾਨੂੰ ਝੁਕ ਝੁਕ ਅੱਗੇ ਵਧਣਾ ਪੈਣਾ ਆ। ਇੱਕ ਗੁਫਾ ਇੱਧਰਲੇ ਪਾਸੇ ਆ ਜਿੱਧਰ ਜਾਣ ਤੋਂ ਡਰ ਲੱਗਦਾ ਆ। ਹਜ਼ਾਰਾਂ ਸਾਲ ਪੁਰਾਣੀਆਂ ਨਿਸ਼ਾਨੀਆਂ ਅੱਜ ਵੀ ਦੇਖਣ ਨੂੰ ਮਿਲਦੀਆਂ ਪਈਆਂ ਆ ਮਹਾਰਿਸ਼ੀ ਵੇਦ ਵਿਆਸ ਜੀ ਦੀਆਂ। ਮਹਾਰਿਸ਼ੀ ਵੇਦ ਵਿਆਸ ਜੀ ਨੇ ਇੱਥੇ ਕਿੰਨਾ ਸਮਾਂ ਤਪ ਕੀਤਾ ਇਸ ਜਗ੍ਹਾ?
ਸਨ ਸ਼ੁਰੂ ਦੁਆਪਰ ਹੋਣੇ ਪਰ ਹੋਣਾ ਤੱਕ।
ਅੱਛਾ, ਕਰਦੇ ਰਹੇ ਲਗਾਤਾਰ।
हाँ, तो जो महाभारत था तो इन्होंने लिखा है, इन्होंने लिखा।
ਹਾਂਜੀ ਹਾਂਜੀ, ਵੇਦ ਵਿਆਸ ਜੀ ਨੇ ਲਿਖਿਆ,
वेद व्यास ने महाभारत लिखा।
ਕਹਿੰਦੇ ਇਸੇ ਜਗ੍ਹਾ ਲਿਖਿਆ ਹੋਇਆ।
हाँ जी, सजा जगह। इनके राइटर कौन थे लिखने वाले?
ਹਾਂਜੀ ਹਾਂਜੀ, ਜੇ ਸਾਨੂੰ ਹੁਣ ਮਾਤਾ ਜੀ ਸੁਰੰਗ ਦਿਖਾਉਣ ਲੈ ਕੇ ਚੱਲੇ ਆ।
गणेश जी। निवा निवा निवा।
ਦੇਖ ਲਓ ਕਿੰਨਾ ਕੁੱਪ ਹਨੇਰਾ ਆ,
पहाड़ी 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 जरा।
ਸਾਨੂੰ ਥੱਲੇ ਬੈਠ ਬੈਠ ਅੱਗੇ ਨੂੰ ਵਧਣਾ ਪੈਣਾ ਆ। ਇਹ ਸਰੂਪ ਬਹੁਤ ਪੁਰਾਣਾ ਆ, ਇੱਕ ਤੇਜ ਮਹਿਸੂਸ ਹੋ ਰਿਹਾ ਮੂਰਤੀ ਦੇ ਵਿੱਚ, ਤੁਸੀਂ ਲਗਾਤਾਰ ਦੇਖ ਨਹੀਂ ਸਕਦੇ। ਹੁਣ ਤੁਸੀਂ ਇੱਥੋਂ ਦੇਖ ਸਕਦੇ ਆ ਕਿ ਇਹ ਜਗ੍ਹਾ ਕਿੰਨੀ ਸ਼ਕਤੀਸ਼ਾਲੀ ਆ। P B seven rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਰਾਮ ਰਾਮ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਇੱਕ ਲੰਬੇ ਟੂਰ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਇਸ ਵੇਲੇ ਅਸੀਂ himachal ਦੇ ਬਿਲਾਸਪੁਰ ਦੇ ਵਿੱਚ ਬੈਠੇ ਹਾਂ। ਅਸੀਂ ਸਵੇਰੇ Punjab ਦੇ ਹੁਸ਼ਿਆਰਪੁਰ ਤੋਂ ਚੱਲ ਪਏ ਸੀਗੇ। ਅਸੀਂ ਤੁਹਾਨੂੰ ਦੱਸ ਦਈਏ ਕਿ ਸਾਡਾ ਇਹ ਲੰਬਾ ਟੂਰ ਆ, ਕਿਉਂਕਿ ਅਸੀਂ ਸ਼ਿਮਲੇ ਹੁੰਦੇ ਹੋਏ ਸਪੀਤੀ ਵੱਲ ਨੂੰ ਵਧਣਾ ਆ ਤੇ ਜਿੰਨੀਆਂ ਵੀ ਲੁਕੀਆਂ ਹੋਈਆਂ ਸਪੀਤੀ ਦੀਆਂ ਲੋਕੇਸ਼ਨਾਂ ਆ ਸਭ ਦਿਖਾ ਲੈਣੀਆਂ ਆ। ਪਹਿਲਾਂ ਤੁਹਾਨੂੰ ਜਿੰਨੀਆਂ ਵੀ punjabi ਬਲੋਗਰਾਂ ਨੇ ਸਪੀਤੀ ਦੀਆਂ ਵੀਡੀਓ ਦਿਖਾਈਆਂ ਹੋਣਗੀਆਂ ਉਹ ਫੇਮਸ ਪਲੇਸ ਸੀਗੇ, ਲੇਕਿਨ ਇਹ ਬਿਲਕੁਲ ਹਿਡਨ ਹੋਣਗੇ ਜਿਨ੍ਹਾਂ ਨੂੰ ਦੇਖ ਤੁਹਾਨੂੰ ਕਾਫੀ ਵਧੀਆ ਲੱਗੂਗਾ। ਅਸੀਂ ਸ਼ੁਰੂਆਤ ਬਿਲਾਸਪੁਰ ਤੋਂ ਕਰ ਰਹੇ ਹਾਂ। ਸਾਨੂੰ ਪਤਾ ਲੱਗਾ ਸੀਗਾ ਕਿ ਇੱਥੇ ਮਹਾਰਿਸ਼ੀ ਵੇਦ ਵਿਆਸ ਜੀ ਦੀ ਗੁਫਾ ਆ ਮਹਾਭਾਰਤ ਸਮੇਂ ਦੀ।
ਇਸ ਗੁਫਾ ਦੇ ਵਿੱਚ ਉਹਨਾਂ ਨੇ ਮਹਾਂਭਾਰਤ ਗ੍ਰੰਥ ਦੀ ਰਚਨਾ ਕੀਤੀ ਸੀ। ਹੁਣ ਤੁਸੀਂ ਆਪ ਸਮਝ ਸਕਦੇ ਆ ਕਿ ਇਸ ਗੁਫਾ ਦੇ ਵਿੱਚ ਕਿੰਨਾ ਤੇਜ਼ ਹੋਊਗਾ ਜਿੱਥੇ ਇੱਕ ਮਹਾਗ੍ਰੰਥ ਦੀ ਰਚਨਾ ਹੋਈ ਸੀ। ਸਾਨੂੰ ਵੀ ਜਦੋਂ ਪਤਾ ਲੱਗਾ ਬਹੁਤ ਵਧੀਆ ਲੱਗਾ। ਤੇ ਹੁਣ ਅਸੀਂ ਤੁਹਾਨੂੰ ਗੁਫਾ ਵੱਲ ਨੂੰ ਲੈ ਕੇ ਜਾਣਾ ਆ। ਪਹਿਲਾਂ ਅਸੀਂ ਤੁਹਾਨੂੰ ਆਪਣਾ ਰੂਮ ਦਿਖਾ ਦਈਏ। ਤੁਸੀਂ ਦੇਖ ਸਕਦੇ ਆ ਸਾਨੂੰ ਇਹ ਰੂਮ ਬਹੁਤ ਸਹੀ ਰੇਟ ਦੇ ਵਿੱਚ ਮਿਲਿਆ ਆ। ਇਸੇ ਕਰਕੇ ਅਸੀਂ ਤੁਹਾਨੂੰ ਦਿਖਾ ਰਹੇ ਆ ਕਿ ਜੇ ਤੁਸੀਂ ਇੱਥੇ ਆਉਂਦੇ ਆ ਗੁਫਾ ਦੇਖਣ ਤਾਂ ਇੱਥੇ ਰੁਕ ਸਕਦੇ ਆ। ਤੁਸੀਂ ਸਾਡੇ ਰੂਮ ਤੋਂ ਬਾਹਰ ਦਾ ਨਜ਼ਾਰਾ ਦੇਖੋ, ਕਿੰਨਾ ਹਰਾ ਭਰਾ, ਉੱਚੀਆਂ ਉੱਚੀਆਂ ਪਹਾੜੀਆਂ ਤੇ ਸਾਹਮਣੇ ਹਰੀਆਂ ਭਰੀਆਂ ਗਰਾਊਂਡਾਂ। ਰੂਮ ਦੇ ਬਾਹਰ ਬਾਲਕੋਨੀ ਵੀ ਆ। ਤੇ ਹੁਣ ਅਸੀਂ ਤੁਹਾਨੂੰ ਬਾਹਰ ਲੈ ਕੇ ਚੱਲਦੇ ਆ ਹੋਟਲ ਦੇ ਤੇ ਉੱਥੋਂ ਆਲੇ ਦੁਆਲੇ ਦਾ ਨਜ਼ਾਰਾ ਦਿਖਾਵਾਂਗੇ। ਹੋਟਲ ਦੇ ਬਾਹਰ ਦਾ ਇਸ ਤਰ੍ਹਾਂ ਦਾ ਮਾਹੌਲ ਆ। ਪਾਰਕਿੰਗ ਵਾਸਤੇ ਕਾਫੀ ਜਗ੍ਹਾ ਆ। ਤੁਸੀਂ ਮੋਟਰਸਾਈਕਲ ਤੇ ਆਓ, ਗੱਡੀ ਤੇ ਆਓ, ਕੋਈ ਪਰੇਸ਼ਾਨੀ ਨਹੀਂ ਹੋਊਗੀ। ਹੋਟਲ ਦੇ ਬਿਲਕੁਲ ਸਾਹਮਣੇ ਪੂਰਾ ਹਰਾ ਭਰਾ ਸ਼ਾਂਤ ਮਾਹੌਲ ਆ। ਕਾਫੀ ਵਧੀਆ ਮਾਹੌਲ ਆ ਬਿਲਾਸਪੁਰ ਦਾ। ਚਲੋ ਹੁਣ ਵਧਦੇ ਆ ਮਹਾਰਿਸ਼ੀ ਵੇਦ ਵਿਆਸ ਜੀ ਦੀ ਗੁਫਾ ਵੱਲ। ਅਸੀਂ ਮੋਟਰਸਾਈਕਲ ਤੇ ਜਿੱਥੇ ਤੱਕ ਆ ਸਕਦੇ ਸੀ ਅਸੀਂ ਆ ਗਏ ਆ ਤੇ ਅੱਗੇ ਪੈਦਲ ਚੱਲਣਾ ਪੈਣਾ ਆ ਕਿਉਂਕਿ ਮੋਟਰਸਾਈਕਲ ਨਹੀਂ ਜਾਂਦਾ। ਛੋਟੀ ਜਿਹੀ ਗਲੀ ਆ ਤੇ ਸਾਨੂੰ ਪੁੱਛ-ਪੁੱਛ ਗੁਫਾ ਤੱਕ ਪਹੁੰਚਣਾ ਪੈਣਾ ਆ। ਬਿਲਾਸਪੁਰ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਆ ਘਰਾਂ ਦਾ। ਅੱਗੇ ਅੱਗੇ ਇਸ ਤਰ੍ਹਾਂ ਦਾ ਮਾਹੌਲ ਆ ਗਿਆ। ਵਾਹ ਬਈ ਵਾਹ, ਦੇਖ ਲਓ ਤੁਸੀਂ ਪੰਛੀਆਂ ਨੇ ਕਿੱਦਾਂ ਰੰਗ ਲਾਏ ਹੋਏ ਆ ਇੱਥੇ।
ਪਾਣੀ ਦੀ ਆਵਾਜ਼ ਆ ਰਹੀ ਆ ਤੇ ਇਹਦਾ ਮਤਲਬ ਆ ਕਿ ਪਾਣੀ ਇੱਥੋਂ ਕ੍ਰੋਸ ਕਰਦਾ ਆ ਕਿਸੇ ਜਗ੍ਹਾ ਤੋਂ। ਅੱਗੇ ਅੱਗੇ ਇਸ ਤਰ੍ਹਾਂ ਦਾ ਪਗਡੰਡੀ ਟਾਈਪ ਰਸਤਾ ਆ ਗਿਆ। ਉੱਚੀਆਂ ਉੱਚੀਆਂ ਪਹਾੜੀਆਂ ਤੇ ਪਹਾੜੀਆਂ ਦੇ ਉੱਪਰ ਬਸੇ ਘਰ। ਇੱਕ ਪਾਸੇ ਡੂੰਘੀ ਖਾਈ ਤੇ ਸਤਲੁਜ ਦਰਿਆ ਦਾ ਨਜ਼ਾਰਾ। ਰਸਤੇ ਦੇ ਵਿੱਚ ਮਟੀ ਆਈ ਆ, ਸ਼ਾਇਦ ਮੇਰੇ ਕਈ ਭਰਾ ਜਾਣਦੇ ਹੋਣਗੇ ਮਟੀ ਦਾ ਮਤਲਬ। ਇਸ ਤਰ੍ਹਾਂ ਦੀਆਂ ਧਾਰਮਿਕ ਨਿਸ਼ਾਨੀਆਂ ਰਸਤੇ ਸਾਨੂੰ ਕਾਫੀ ਮਿਲਣਗੀਆਂ। ਬਰਸਾਤਾਂ ਦੇ ਵਿੱਚ ਕਾਫੀ ਔਖਾ ਆ ਇੱਧਰ ਆਉਣਾ, ਕਿਉਂਕਿ ਜਿਸ ਤਰ੍ਹਾਂ ਦੇ ਇਹ ਪਹਾੜ ਆ ਤੇ ਲੈਂਡ ਸਲਾਈਡਿੰਗ ਹੋਣ ਦਾ ਕਾਫੀ ਖਤਰਾ ਆ। ਲਓ ਜੀ, ਆਖਰ ਅਸੀਂ ਆਪਣੀ ਮੰਜ਼ਿਲ ਦੇ ਕੋਲ ਪਹੁੰਚ ਗਏ ਆ। ਇੱਕ ਤਰ੍ਹਾਂ ਸਾਡੀ ਸੁਰੰਗ ਦੀ ਸ਼ੁਰੂਆਤ ਹੋਣ ਲੱਗੀ ਆ। ਮਾਰੋ ਇਸ ਪਹਾੜੀ ਵੱਲ ਨਜ਼ਰ। ਇਹ ਪਹਾੜੀ ਇੰਨੀ ਖਤਰਨਾਕ ਆ ਜਿਹਦੇ ਥੱਲੇ ਸੁਰੰਗ ਬਣੀ ਹੋਈ ਆ। ਤੁਸੀਂ ਗੌਰ ਦੇ ਨਾਲ ਦੇਖੋਗੇ ਤਾਂ ਵੱਡੇ ਵੱਡੇ ਪੱਥਰ ਇਸ ਤਰ੍ਹਾਂ ਲੱਗਦੇ ਪਏ ਆ ਜਿੱਦਾਂ ਇਹ ਪਹਾੜੀ ਦੇ ਵਿੱਚੋਂ ਨਿਕਲ ਕੇ ਥੱਲੇ ਡਿੱਗਣ ਲੱਗੇ ਆ। ਇਹਦੇ ਥੱਲੇ ਹੀ ਮਹਾਰਿਸ਼ੀ ਵੇਦ ਵਿਆਸ ਜੀ ਦੀ ਗੁਫਾ ਆ, ਸੁਰੰਗ ਆ, ਜਿੱਥੇ ਹਜ਼ਾਰਾਂ ਸਾਲ ਪਹਿਲਾਂ ਉਹਨਾਂ ਨੇ ਤਪ ਕੀਤਾ, ਮਹਾਂਭਾਰਤ ਗ੍ਰੰਥ ਦੀ ਰਚਨਾ ਕੀਤੀ। ਇਸ ਤਰ੍ਹਾਂ ਸਾਨੂੰ ਝੁਕ ਝੁਕ ਅੱਗੇ ਵਧਣਾ ਪੈਣਾ ਆ। ਇੱਕ ਗੁਫਾ ਇੱਧਰਲੇ ਪਾਸੇ ਆ ਜਿੱਧਰ ਜਾਣ ਤੋਂ ਡਰ ਲੱਗਦਾ ਆ। ਇਸ ਤਰ੍ਹਾਂ ਦੀਆਂ ਪਤਾ ਨਹੀਂ ਕਿੰਨੀਆਂ ਸੁਰੰਗਾਂ ਅੱਗੇ ਮਿਲਣਗੀਆਂ। ਇਹ ਇਸ ਤਰ੍ਹਾਂ ਲੱਗਦਾ ਜਿੱਦਾਂ ਕੋਈ ਇੱਥੇ ਪਹਿਲਾਂ ਧੂਣਾ ਲਾਉਂਦਾ ਰਿਹਾ ਆ, ਉਹਦੇ ਕਰਕੇ ਕੰਧਾਂ ਵੀ ਦੇਖੀਆਂ ਸੀ ਆਲੇ ਦੁਆਲੇ ਸਭ ਕਾਲੀਆਂ ਆ।
ਤੁਸੀਂ ਦੇਖ ਲਓ, ਹਜ਼ਾਰਾਂ ਸਾਲ ਪੁਰਾਣੀਆਂ ਨਿਸ਼ਾਨੀਆਂ ਅੱਜ ਵੀ ਦੇਖਣ ਨੂੰ ਮਿਲਦੀਆਂ ਪਈਆਂ ਆ ਮਹਾਰਿਸ਼ੀ ਵੇਦ ਵਿਆਸ ਜੀ ਦੀਆਂ। ਅੱਗੇ ਪੇਂਟ ਵੀ ਕੀਤਾ ਹੋਇਆ ਆ ਤਾਂ ਕਿ ਉਹਨਾਂ ਦੀਆਂ ਪਵਿੱਤਰ ਨਿਸ਼ਾਨੀਆਂ ਨੂੰ ਸਾਂਭਿਆ ਜਾ ਸਕੇ। ਹੁਣ ਤੁਸੀਂ ਇੱਧਰ ਨਜ਼ਰ ਮਾਰੋ, ਗੇਟ ਲੱਗਾ ਹੋਇਆ ਆ। ਇਹਦਾ ਮਤਲਬ ਇਹ ਆ ਕਿ ਇੱਥੇ ਵੀ ਇੱਕ ਸੁਰੰਗ ਆ, ਇੱਕ ਗੁਫਾ ਆ ਜਿਹੜੀ ਅੱਗੇ ਨੂੰ ਵੱਧ ਰਹੀ ਆ, ਲੇਕਿਨ ਇੱਥੇ ਗੇਟ ਲਾਇਆ ਹੋਇਆ ਆ। ਇਹਦਾ ਮੇਨ ਕੀ ਕਰਨਾ ਉਹ ਤਾਂ ਅਸੀਂ ਨਹੀਂ ਜਾਣਦੇ। ਇਸੇ ਤਰ੍ਹਾਂ ਇੱਕ ਆ ਤੁਸੀਂ ਦੇਖ ਸਕਦੇ ਆ ਛੋਟੀ ਜਿਹੀ ਇੱਕ ਸੁਰੰਗ ਆ। ਇਸੇ ਤਰ੍ਹਾਂ ਇੱਕ ਛੋਟਾ ਜਿਹਾ ਇੱਧਰ ਸੁਰਾਖ ਆ। ਸੁਰੰਗ ਦੇਖ ਲਓ ਕਿੱਦਾਂ ਅੱਗੇ ਨੂੰ ਵੱਧ ਰਹੀ ਆ ਤੇ ਕਈ ਉੱਪਰ ਨੂੰ ਜਾ ਰਹੀਆਂ ਸੁਰੰਗਾਂ ਤੇ ਕਈ ਥੱਲੇ ਨੂੰ। ਇੱਕ ਸੁਰੰਗ ਦੇਖ ਲਓ ਸਾਨੂੰ ਇੱਧਰ ਦਿਖਾਈ ਦਿੱਤੀ ਆ, ਜਿਹਦੇ ਅੰਦਰ ਹਨੇਰਾ ਹੀ ਹਨੇਰਾ ਆ, ਪਤਾ ਨਹੀਂ ਕਿੱਧਰ ਨੂੰ ਜੰਗਲ ਵੱਲ ਨੂੰ ਇਹ ਵੱਧ ਰਹੀ ਆ। ਤੇ ਥੱਲਿਓਂ ਜੇ ਤੁਸੀਂ ਗੌਰ ਨਾਲ ਦੇਖੋਗੇ ਇਹਨੂੰ ਲਿਪਿਆ ਵੀ ਗਿਆ ਆ, ਜਿਸ ਤਰ੍ਹਾਂ ਇਹਦਾ ਮੋਹਰਲਾ ਇਹ ਫਰੰਟ ਹੁੰਦਾ ਆ। ਹੁਣ ਅਸੀਂ ਇੱਧਰ ਵੱਲ ਨੂੰ ਵੱਧਦੇ ਆ। ਤੁਸੀਂ ਦੇਖੋ ਜਿੱਦਾਂ ਜਿੱਦਾਂ ਇਹ ਸੁਰੰਗ ਅੱਗੇ ਨੂੰ ਵੱਧ ਰਹੀ ਆ ਤਾਂ ਇਸ ਤਰ੍ਹਾਂ ਦੀਆਂ ਪੁਰਾਣੀਆਂ ਨਿਸ਼ਾਨੀਆਂ ਦਿਖਾਈ ਦੇ ਰਹੀਆਂ ਆ। ਇਸ ਤਰ੍ਹਾਂ ਦੇ ਤੁਸੀਂ ਦੇਖ ਲਓ ਸੁਰੰਗਾਂ ਦੇ ਵਿੱਚ ਖਾਨੇ ਬਣੇ ਹੋਏ ਆ ਤੇ ਇਹ ਜੋ ਤੁਸੀਂ ਪੱਥਰ ਦੇਖ ਰਹੇ ਆ ਇਹਦੇ ਉੱਤੇ ਰੰਗ ਕੀਤਾ ਹੋਇਆ ਆ, ਸਿਰਫ ਸਾਂਭ ਸੰਭਾਲ ਵਾਸਤੇ ਕਿ ਇਹ ਨਿਸ਼ਾਨੀਆਂ ਨੂੰ ਸਾਂਭਿਆ ਜਾ ਸਕੇ। ਲੇਕਿਨ ਇਸ ਪੱਥਰ ਨੂੰ ਦੇਖ ਕੇ ਲੱਗਦਾ ਹੈ ਕਿ ਇਹ ਕੋਈ ਧਾਰਮਿਕ ਮੂਰਤੀ ਹੋਊਗੀ ਉਸ ਸਮੇਂ ਦੀ। ਇਸੇ ਤਰ੍ਹਾਂ ਇਹ ਖਾਨਾ, ਇਹ ਵੀ ਕੁਛ ਰੱਖਣ ਨੂੰ ਬਣਿਆ ਹੋਊਗਾ। ਬਹੁਤ ਜ਼ਿਆਦਾ ਔਖਾ ਆ ਇਸ ਸੁਰੰਗ ਵਿੱਚੋਂ ਲੰਘ ਕੇ ਜਾਣਾ। ਝੁਕ ਝੁਕ ਤੁਹਾਨੂੰ ਉਸ ਤਪ ਸਥਾਨ ਤੱਕ ਪਹੁੰਚਣਾ ਪੈਣਾ ਆ ਜਿੱਥੇ ਵੇਦ ਵਿਆਸ ਜੀ ਨੇ ਲੰਮਾ ਸਮਾਂ ਤਪ ਕੀਤਾ ਤੇ ਮਹਾਂਭਾਰਤ ਗ੍ਰੰਥ ਦੀ ਰਚਨਾ ਕੀਤੀ। ਅਸੀਂ ਤੁਹਾਨੂੰ ਦੱਸ ਦਈਏ ਕਿ ਮਹਾਰਿਸ਼ੀ ਵੇਦ ਵਿਆਸ ਜੀ ਦੇ ਨਾਂ ਤੇ ਹੀ himachal ਦੇ ਇਸ ਸ਼ਹਿਰ ਦਾ ਨਾਮ ਬਿਲਾਸਪੁਰ ਪਿਆ। ਇਹ ਇੱਕ himachal ਦਾ ਬਹੁਤ ਵੱਡਾ ਜ਼ਿਲ੍ਹਾ ਆ, ਜਿਹੜਾ ਕਹਿਲੂਰ ਬਰਾਸ ਜਿਹੜਾ ਰਾਜਾ ਸੀ ਉਹਦੀ ਰਾਜਧਾਨੀ ਸੀਗੀ। ਹੁਣ ਤੁਸੀਂ ਇਸ ਜਗ੍ਹਾ ਤੋਂ ਆਲੇ ਦੁਆਲੇ ਦਾ ਨਜ਼ਾਰਾ ਦੇਖ ਸਕਦੇ ਆ।
ਸਤਲੁਜ ਕੰਢੇ ਕਿੰਨਾ ਹਰਾ ਭਰਾ ਆ, ਉੱਚੀਆਂ ਉੱਚੀਆਂ ਪਹਾੜੀਆਂ ਜਿਹੜੀਆਂ ਦਿਲ ਨੂੰ ਛੂੰਹਦੀਆਂ ਆ। ਮਾਰੋ ਨਜ਼ਰ ਇਸ ਪਵਿੱਤਰ ਗੁਫਾ ਦੇ ਅੰਦਰ। ਹੁਣ ਗੇਟ ਵੀ ਇੱਥੇ ਲਾ ਦਿੱਤਾ ਗਿਆ ਆ ਤਾਂ ਕਿ ਕੋਈ ਵੀ ਜੰਗਲੀ ਜਾਨਵਰ ਅੰਦਰ ਜਾ ਕੇ ਗੰਦ ਨਾ ਪਾ ਸਕੇ। ਸਾਨੂੰ ਤਾਂ ਬਹੁਤ ਖੁਸ਼ੀ ਹੋ ਰਹੀ ਆ ਕਿ ਅਸੀਂ ਉਸ ਸਥਾਨ ਤੇ ਪਹੁੰਚ ਚੁੱਕੇ ਆ ਪੰਜ ਹਜ਼ਾਰ ਸਾਲ ਪੁਰਾਣੇ, ਜਿੱਥੇ ਮਹਾਰਿਸ਼ੀ ਵੇਦ ਵਿਆਸ ਜੀ ਨੇ ਕਿੰਨੇ ਸਾਲ, ਜਿੱਦਾਂ ਮੈਂ ਕਹਿ ਚੁੱਕਿਆ ਹਜ਼ਾਰਾਂ ਸਾਲ ਇਸ ਗੁਫਾ ਵਿੱਚ ਬੈਠ ਤਪ ਕੀਤਾ ਤੇ ਮਹਾਂਭਾਰਤ ਗ੍ਰੰਥ ਦੀ ਰਚਨਾ ਕੀਤੀ। ਕਿੱਡੀ ਵੱਡੀ ਗੱਲ ਆ, ਸਾਡੇ Punjab ਦੇ ਕੋਲ ਇਹ ਜਗ੍ਹਾ ਆ। ਬਹੁਤ ਘੱਟ ਲੋਕਾਂ ਨੂੰ, ਗਿਣਤੀ ਦਿਆਂ ਨੂੰ ਪਤਾ ਹੋਊਗਾ ਇਸ ਪਵਿੱਤਰ ਸਥਾਨ ਦਾ। ਹੁਣ ਅਸੀਂ ਤੁਹਾਨੂੰ ਚੰਗੀ ਤਰ੍ਹਾਂ ਇਸ ਗੁਫਾ ਦੀਆਂ ਉਸ ਸਮੇਂ ਦੀਆਂ ਨਿਸ਼ਾਨੀਆਂ ਦਿਖਾਲਦੇ ਹਾਂ। ਪਹਿਲਾਂ ਅਸੀਂ ਤੁਹਾਨੂੰ ਧੂਣਾ ਦਿਖਾਵਾਂਗੇ, ਜਿਹਨੂੰ ਅੱਜ ਵੀ ਦੇਖ ਲਓ ਇੱਥੇ ਦੇ ਸਥਾਨਿਕ ਲੋਕਾਂ ਨੇ ਸਾਂਭ ਕੇ ਰੱਖਿਆ ਹੋਇਆ ਆ। ਇਸ ਜਗ੍ਹਾ ਧੂਣਾ ਲਗਾ ਕੇ ਮਹਾਰਿਸ਼ੀ ਵੇਦ ਵਿਆਸ ਜੀ ਤਪ ਕਰਦੇ ਸੀਗੇ। ਬਹੁਤ ਵਧੀਆ ਲੱਗ ਰਿਹਾ ਸੀ, ਤੁਹਾਨੂੰ ਬਿਆਨ ਨਹੀਂ ਕਰ ਸਕਦੇ। ਬਾਰ-ਬਾਰ ਮੈਂ ਇਹ ਗੱਲ ਇਸ ਕਰਕੇ ਕਹਿ ਰਿਹਾ ਆ ਕਿਉਂਕਿ ਜਿਨ੍ਹਾਂ ਦੀ ਸ਼ਰਧਾ ਹੋਊਗੀ ਤੇ ਉਹ ਇਸ ਚੀਜ਼ ਨੂੰ ਸਮਝ ਸਕਦੇ ਆ। ਤੇ ਹੁਣ ਅਸੀਂ ਤੁਹਾਨੂੰ ਉਸ ਸਮੇਂ ਦੀਆਂ ਗੁਫਾ ਅੰਦਰ ਬਣੀਆਂ ਨਿਸ਼ਾਨੀਆਂ ਦਿਖਾਲਦੇ ਆ। ਛੋਟੇ ਛੋਟੇ ਦੇਖ ਲਓ ਤੁਸੀਂ ਖਾਨੇ ਬਣਾਏ ਗਏ ਆ, ਕਿੰਨੀ ਪ੍ਰੀਤ ਦੇ ਨਾਲ ਇਹ ਬਣਾਏ ਹੋਣਗੇ, ਜਿਹੜੇ ਅੱਜ ਵੀ ਬਿਲਕੁਲ ਸਹੀ ਸਲਾਮਤ ਮੌਜੂਦ ਆ। ਤੁਸੀਂ ਦੇਖੋ ਇੱਥੇ ਮਹਾਰਿਸ਼ੀ ਵੇਦ ਵਿਆਸ ਜੀ ਕੀ ਰੱਖਦੇ ਹੋਣਗੇ। ਬਿਲਕੁਲ ਝੁਕ ਝੁਕ ਲੰਘਣਾ ਪੈ ਰਿਹਾ ਸਾਨੂੰ। ਇੱਕ ਖਾਨਾ ਇਹ ਆ ਜੋ ਸਾਨੂੰ ਲੱਗਦਾ ਪਿਆ ਆ ਕਿ ਜੋ ਲੋੜਵੰਦ ਸਮਾਨ ਹੋਊਗਾ ਉਹ ਇਹਨਾਂ ਜਗ੍ਹਾ ਦੇ ਵਿੱਚ ਰੱਖਿਆ ਜਾਂਦਾ ਹੋਊਗਾ। ਇਸੇ ਤਰ੍ਹਾਂ ਤੁਸੀਂ ਦੇਖੋ ਇੱਧਰ ਵੀ ਇੱਕ ਛੋਟਾ ਜਿਹਾ ਆ ਨਿਸ਼ਾਨ, ਤੇ ਇੱਧਰ ਵੱਲ ਨਜ਼ਰ ਮਾਰੋ, ਇਹ ਕਾਫੀ ਇੱਕ ਵੱਡਾ ਖਾਨਾ ਆ। ਮਹਾਰਿਸ਼ੀ ਵੇਦ ਵਿਆਸ ਜੀ ਨੇ ਬਹੁਤ ਵੱਡਾ ਸਮਾਂ ਇਸ ਗੁਫਾ ਵਿੱਚ ਰਹਿ ਤਪ ਕੀਤਾ।
ਜਿਹਦੇ ਕਰਕੇ ਇੱਥੇ ਆ ਕੇ ਕਹਿੰਦੇ ਹਰ ਕਿਸੇ ਨੂੰ ਇੱਕ ਤੇਜ ਮਹਿਸੂਸ ਹੁੰਦਾ ਆ। ਤੁਸੀਂ ਸਮਝ ਸਕਦੇ ਆ, ਜਿੱਥੇ ਇੱਕ ਲੰਮਾ ਸਮਾਂ ਤਪ ਹੋਇਆ ਹੋਵੇ ਤੇ ਮਹਾਭਾਰਤ ਗ੍ਰੰਥ ਦੀ ਰਚਨਾ ਹੋਈ ਹੋਵੇ, ਉਹ ਜਗ੍ਹਾ ਕਿੰਨੀ ਪਵਿੱਤਰ ਹੋਊਗੀ, ਉਸ ਜਗ੍ਹਾ ਦਾ ਤੇਜ ਕਿੰਨਾ ਹੋਊਗਾ। ਇਸੇ ਕਰਕੇ ਤੁਸੀਂ ਜੇ ਇਸ ਜਗ੍ਹਾ ਆਉਂਦੇ ਆ ਤਾਂ ਤੁਹਾਨੂੰ ਇੱਕ ਸ਼ਾਂਤੀ ਤੇ ਤੁਹਾਡਾ ਜਿਹੜਾ ਮਨ ਆ ਤ੍ਰਿਪਤ ਹੋ ਜਾਏਗਾ, ਕਿਉਂਕਿ ਇਹ ਜਗ੍ਹਾ ਸਵਰਗ ਨਾਲੋਂ ਘੱਟ ਨਹੀਂ ਹੈਗੀਆਂ। ਬਹੁਤ ਵਧੀਆ ਲੱਗਣ ਵਾਲਾ ਆ ਜੇ ਤੁਸੀਂ ਇਹ ਗੁਫਾ ਦੇਖਣ ਆਉਂਦੇ ਆ। ਤੁਸੀਂ ਵੀ ਜੇ ਆਉਂਦੇ ਆ, ਥੋੜਾ ਦੇਖ ਕੇ ਝੁੱਕ ਕੇ ਆਉਣਾ ਆ, ਨਹੀਂ ਤਾਂ ਸਿਰ ਵਗੈਰਾ ਤੇ ਸੱਟ ਲੱਗਣ ਦਾ ਡਰ ਆ, ਕਿਉਂਕਿ ਉੱਪਰ ਪੱਥਰ ਹੀ ਆ। ਪਹਾੜੀ ਦੇ ਥੱਲੇ ਇਹ ਮੰਦਿਰ ਬਣਿਆ ਹੋਇਆ ਆ। ਇੱਕ ਤਰ੍ਹਾਂ ਅਸੀਂ ਕਹਿ ਸਕਦੇ ਆ ਕਿ ਗੁਫਾ ਦੇ ਅੰਦਰ ਹੀ ਇਹ ਮੰਦਿਰ ਆ। ਤੇ ਹੁਣ ਅਸੀਂ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਮਹਾਰਿਸ਼ੀ ਵਿਆਸ ਜੀ ਦੇ। ਕਰੋ ਦਰਸ਼ਨ। ਸਾਨੂੰ ਪਤਾ ਲੱਗਾ ਸੀ ਕਿ ਮਹਾਰਿਸ਼ੀ ਜੀ ਦਾ ਇਹ ਸਰੂਪ ਹਜ਼ਾਰਾਂ ਸਾਲ ਪੁਰਾਣਾ ਆ, ਜਿਹੜਾ ਪਾਂਡਵਾਂ ਦੇ ਨਾਲ ਸੰਬੰਧਿਤ ਆ। ਤੇ ਬਾਕੀ ਅਸੀਂ ਮਾਤਾ ਉਹਨਾਂ ਤੋਂ ਪੁੱਛਾਂਗੇ ਜਿਹੜੇ ਇਸ ਸਥਾਨ ਦੀ ਦੇਖਭਾਲ ਕਰਦੇ ਆ। ਤੁਸੀਂ ਜੇ ਗੌਰ ਦੇ ਨਾਲ ਦੇਖੋਗੇ ਮੂਰਤੀ ਵੱਲ ਤਾਂ ਤੁਹਾਨੂੰ ਦੇਖ ਕੇ ਪਤਾ ਲੱਗ ਜਾਏਗਾ ਕਿ ਵਾਕਿਆ ਹੀ ਇਹ ਸਰੂਪ ਬਹੁਤ ਪੁਰਾਣਾ ਆ। ਇੱਕ ਤੇਜ ਮਹਿਸੂਸ ਹੋ ਰਿਹਾ ਮੂਰਤੀ ਦੇ ਵਿੱਚ, ਤੁਸੀਂ ਲਗਾਤਾਰ ਦੇਖ ਨਹੀਂ ਸਕਦੇ। ਹੁਣ ਤੁਸੀਂ ਇੱਥੋਂ ਦੇਖ ਸਕਦੇ ਆ ਕਿ ਇਹ ਜਗ੍ਹਾ ਕਿੰਨੀ ਸ਼ਕਤੀਸ਼ਾਲੀ ਆ। ਮਹਾਰਿਸ਼ੀ ਵੇਦ ਵਿਆਸ ਜੀ ਨੇ ਇੱਥੇ ਕਿੰਨਾ ਸਮਾਂ ਤਪ ਕੀਤਾ ਇਸ ਜਗ੍ਹਾ?
सन शुरू द्वापर होने पर होना तक।
ਅੱਛਾ, ਕਰਦੇ ਰਹੇ ਲਗਾਤਾਰ।
हाँ, सन शुरू द्वापर होया, फिर महाभारत लगा, महाभारत समाप्त होया ता पांडवों ने मूर्ति बना के रखी जब महाभारत समाप्त होया। कृष्ण
ਮਤਲਬ ਇਹ ਜਿਹੜੀ ਮੂਰਤੀ ਆ ਜੀ, ਇਹ ਪਾਂਡਵਾਂ ਨੇ ਬਣਾਈ ਆ।
पांडव ने, भीम ने और अर्जुन ने बनाई है, बना के रखी अपनी निशानी।
ਅੱਛਾ ਅੱਛਾ ਜੀ, ਠੀਕ ਹੈ।
ये दोनों भी पांडवों का है,
ਅੱਛਾ, ਇਹ ਧੂਣਾ ਵੀ ਜਿਹੜਾ ਆ ਪਾਂਡਵਾਂ ਦਾ ਬਣਾਇਆ ਹੋਇਆ ਆ।
पांडवों ने बनाया हुआ।
ये मूर्ति पांडवों बनाई, आज की नहीं है, सन द्वापर की शुरू होने पर जब महाभारत समाप्त होया तब पांडवों ने अपनी मूर्ति बना के रखी अपनी निशानी।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ।
और कृष्ण भगवान द्वारका चले गए, अपने अपने स्थान में चले गए, तो महाभारत समाप्त हो गया।
ਹਾਂਜੀ
तो जो महाभारत था तो इन्होंने लिखा है, इन्होंने लिखा, वेद व्यास ने महाभारत लिखा।
ਹਾਂਜੀ ਹਾਂਜੀ, ਵੇਦ ਵਿਆਸ ਜੀ ਨੇ ਲਿਖਿਆ, ਕਹਿੰਦੇ ਇਸੇ ਜਗ੍ਹਾ ਲਿਖਿਆ ਹੋਇਆ।
हाँ जी, सब जगह लिखा। इनके राइटर कौन थे लिखने वाले?
ਹਾਂਜੀ ਹਾਂਜੀ।
गणेश जी।
ਗਣੇਸ਼ ਜੀ, ਅੱਛਾ ਜੀ, ਠੀਕ ਹੈ।
उनसे ऊपर से आकाशवाणी होनी इनको, तो उनको गणेश को समझाना, तो गणेश ने इतिहास लिखते रहे महाभारत।
ਮਤਲਬ ਗਣੇਸ਼ ਜੀ ਦੀ ਮਦਦ ਦੇ ਨਾਲ ਮਹਾਰਿਸ਼ੀ ਵੇਦ ਵਿਆਸ ਜੀ ਨੇ ਇਸ ਜਗ੍ਹਾ ਮਹਾਂਭਾਰਤ ਗ੍ਰੰਥ ਦੀ ਰਚਨਾ ਕੀਤੀ ਹੈ ਜੀ।
आ रचना की। गणेश जी जैसे चेले वैसे बन गए ना।
ਅੱਛਾ ਅੱਛਾ, ਵਿਆਸ ਗੁਫਾ।
व्यास गुफा जन्म हुआ है, व्यास का जन्म हुआ, उसके बाद सुखदेव का जन्म हुआ है। दो जन्म हुए हैं यहाँ, दो जन्म हुए।
ਅੱਛਾ, ਜਹਾਂ ਮਾਤਾ ਜੀ, ਤਾਂ ਹੀ ਇਹ ਜਗ੍ਹਾ ਬਹੁਤ ਸ਼ਾਂਤ ਤੇ ਐਨ ਮਤਲਬ ਇੱਥੇ ਆ ਕੇ ਸ਼ਾਂਤੀ ਮਿਲਦੀ ਆ ਕੇ, ਮੈਂ ਦੇਖਿਆ।
मेरे को पंजाह साल हो गए, पंजाह साल मैंने सेवा की, करती रही।
ਅੱਛਾ ਅੱਛਾ, ਪੰਜਾਹ।
और कोई कुछ बोले कुछ गला, गुरु चले गए बेचारे, उनके वो दो गुरु है मेरे, एक लालगिरी काशीगिरी दो है ना, ये सौ साल तो ऊपर उम्र इनकी उरला उरला गुरु है।
ਠੀਕ ਹੈ ਜੀ, ਠੀਕ ਹੈ ਜੀ। ਤੇ ਮਾਤਾ ਜੀ, ਵੇਦ ਵਿਆਸ ਜੀ ਜਦੋਂ ਇੱਥੇ ਰਹਿੰਦੇ ਸੀ ਤਾਂ ਇਸ ਜਗ੍ਹਾ ਕਹਿੰਦੇ ਉਹਨਾਂ ਨੇ ਇੱਕ ਸੁਰੰਗ ਬਣਾਈ ਸੀ ਜਿਹੜੀ ਕਿੱਥੇ ਨਿਕਲਦੀ ਸੀਗੀ, ਉਹਦੇ ਬਾਰੇ ਵੀ ਦੱਸੋ।
आज की नहीं, ये सुरंग जो है ये सन द्वापर की है।
ਹਾਂਜੀ। ਅੱਛਾ ਜੀ।
किसी टाइम पे आज स्नान करने जाते हैं ना मार्कंडे ऋषि के पास, फिर मार्कंडे ऋषि को बोला कि हम आते हैं, आप भी हमारे स्थान में आओ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
फिर मार्कंडे ऋषि ने बोला कि आप तो स्नान करने आते हैं, मेरे पास थोड़ी आते हैं। कि नहीं महाराज, मैं आपके पास भी आता हूँ, स्नान करने भी आता हूँ, आप भी आइए। ये बोला कि नहीं, आप स्नान करने आते हैं ज़्यादा करके, मेरे पास भी आते हैं, कोई बात नहीं, तो आप भी आओ, नहीं तो मैं नहीं आऊँगा आज के बाद।
ਠੀਕ ਹੈ ਜੀ।
कि नहीं ऐसा नहीं होगा, हम गंगा ले। बोले नहीं, नहीं आना तो आपकी इच्छा है। मार्कंडेय ऋषि इस तरफ आए नहीं, उन्हें पानी ले आए नीचे। अब ये पानी नीचे पिलर जो चढ़ा ना रील वाला का, इसके नीचे चले गया वो पानी, इतना मोटी धार थी पानी की, वो पानी मार्कंडे ते आया।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
उस परली साइड भी सुरंग है, पर बंद है, उत्थै ते बंद है, इत्थे ते थोड़ी खुली अग्गे तक है ना।
ਅੱਛਾ, ਉੱਪਰਲੀ ਸਾਈਡ ਮਤਲਬ। ਅੱਛਾ, ਉੱਥੋਂ ਬੰਦ ਆ, ਮਤਲਬ ਇਸ ਜਗ੍ਹਾ ਤੋਂ ਉੱਥੇ ਸੁਰੰਗ ਜਾਂਦੀ ਸੀ। ਤੇ ਮਾਤਾ ਜੀ, ਸਾਨੂੰ ਤੁਸੀਂ ਦਿਖਾਓਗੇ ਸੁਰੰਗ ਥੋੜੀ ਜਿਹੀ, ਜਿਹੜੀ ਕਿਹੜੀ ਸੁਰੰਗ ਆ ਮਾੜਾ
जाओ देखो लाइट आई दी ने, अपना मोबाइल बालो, चल जाओ अंदर,
ਜੀ? ਹੈ ਕਿੱਧਰ ਹੈ ਜੀ? ਅੱਬੇ ਕੋ ਬੈਕ ਸਾਈਡ ਤੇ ਹੈ।
जहाँ तक जाना तक जाओ, हनुमान की मूर्ति होनी, उससे अग्गे नहीं जाना।
ਅੱਛਾ ਜੀ, ਹਨੂੰਮਾਨ ਜੀ ਦੀ ਮੂਰਤੀ ਹੋਣਾ।
हाँ अग्गे हनुमान, छोटी हनुमान की मूर्ति है ना अंदर, वहाँ तक जाना आगे।
ਅੱਛਾ, ਇਹ ਕਿਹੜੀ ਸਾਈਡ, ਕਿਹੜੀ ਸਾਈਡ ਸਾਨੂੰ ਦੱਸ ਦਿਓ ਥੋੜ੍ਹਾ।
मैं दस देती हूँ, फिर देखती लाइट होंगी उधर।
ਹਾਂਜੀ, ਮਾੜਾ ਜਿਹਾ ਦੱਸ ਦਿਓ, ਆ ਜਾਓ ਜੀ।
नहीं तो
ਤੇ ਸਾਨੂੰ ਹੁਣ ਮਾਤਾ ਜੀ ਸੁਰੰਗ ਦਿਖਾਉਣ ਲੈ ਕੇ ਚੱਲੇ ਆ। ਆ ਜਾਓ।
लाइट है कि नहीं? दबाना इसको भला।
ਹਾਂਜੀ ਹਾਂਜੀ।
लाइट को दबाना। हाँ जगी जगी थोड़ी और दबाओ, बा ना और जगह दबा, बस जाओ।
ਚਲੋ ਚਲੋ, ਹੁਣ ਅਸੀਂ ਤੁਹਾਨੂੰ ਉਹ ਸੁਰੰਗ ਦਿਖਾਲਦੇ ਹਾਂ ਜਿਹਦੇ ਬਾਰੇ ਮਾਤਾ ਜੀ ਗੱਲ ਕਰ ਰਹੇ ਸੀ।
लाइट पालू, पता नहीं इत्थे। चले चले आगे जाओ, नी टिंडे सिर निवा।
ਆਜੋ ਮਾਤਾ ਜੀ। ਠੀਕ ਹੈ, ਠੀਕ ਹੈ ਜੀ।
ਨੀਵਾ ਨੀਵਾ ਨੀਵਾ।
ਦੇਖ ਲਓ ਕਿੰਨਾ ਕੁੱਪ ਹਨੇਰਾ ਆ।
ਪਹਾੜੀ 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 ਜਰਾ।
ਸਾਨੂੰ ਥੱਲੇ ਬੈਠ ਬੈਠ ਅੱਗੇ ਨੂੰ ਵਧਣਾ ਪੈਣਾ ਆ।
ਚਲੇ ਅੱਗੇ ਤੱਕ।
ਇਹ ਸੁਰੰਗ ਬਹੁਤ ਜ਼ਿਆਦਾ
ਚੱਲ ਜਾ ਅੱਗੇ ਤੱਕ ਚਲੇ।
ਲੰਬੇ, ਬਹੁਤ ਜ਼ਿਆਦਾ ਲੰਬੀ ਆ।
ਹਨੂੰਮਾਨ ਦੀ ਮੂਰਤੀ ਤੇ ਉਰੇ ਪਰੇ ਨੂੰ ਜਾਣਾ, ਅੱਗੇ ਦੇ ਇੱਥੇ ਤੇ ਹਟ ਜਾਣਾ ਪਿੱਛੇ।
ਠੀਕ ਆ, ਠੀਕ ਆ ਜੀ। ਮਾਤਾ ਉਹਨਾਂ ਦਾ ਕਹਿਣਾ ਆ ਕਿ ਬਹੁਤਾ ਅੱਗੇ ਤੱਕ ਨਾ ਜਾਇਓ ਕਿਉਂਕਿ ਇੱਕ ਰਿਸਕ ਹੋ ਸਕਦਾ ਆ,
ਬਸ ਉੱਥੇ ਤੇ ਮੱਥਾ ਟੇਕੋ, ਆ ਜਾਓ।
ਕਿਉਂਕਿ ਤੁਸੀਂ ਦੇਖ ਸਕਦੇ ਆ ਕਿੱਦਾਂ ਅਸੀਂ ਝੁੱਗ ਝੁੱਗ ਅੱਗੇ ਜਾ ਰਹੇ ਆ ਤੇ ਅੱਗੇ ਉਨਾ ਜ਼ਿਆਦਾ ਹਨੇਰਾ ਹੋ ਰਿਹਾ ਆ। ਦੇਖ ਲਓ ਅੱਗੇ ਵੀ ਸੁਰੰਗ ਜਾ ਰਹੀ ਆ ਤੇ ਲੇਕਿਨ ਬਹੁਤ ਜ਼ਿਆਦਾ ਟਾਈਟ ਹੋਆ, ਤੰਗ ਵਾ, ਬਹੁਤ ਔਖਾ ਆ ਜਾਣਾ।
ਬਸ ਇੱਥੇ ਤੇ ਆ ਜਾਓ ਵਾਪਸ।
ਤੇ ਤੁਸੀਂ ਹੁਣ ਦਰਸ਼ਨ ਕਰ ਸਕਦੇ ਆ ਬਜਰੰਗ ਬਲੀ ਜੀ ਦੇ। ਇੱਥੇ ਬਜਰੰਗ ਬਲੀ ਜੀ ਦੀ ਮੂਰਤੀ ਦੀ ਸਥਾਪਨਾ ਕੀਤੀ ਹੋਈ ਆ। ਇਸ ਤਰ੍ਹਾਂ ਦਾ ਮਾਹੌਲ ਆ, ਦੇਖ ਲਓ ਤੁਸੀਂ ਸੁਰੰਗ ਦਾ। ਤੇ ਅੱਗੇ ਨੂੰ ਤੁਸੀਂ ਦੇਖੋ ਕਿੰਨੀ ਜ਼ਿਆਦਾ ਤੰਗ ਆ, ਜਿਹੜਾ ਇੱਕ ਰਿਸਕ ਆ। ਮਾਤਾ ਜੀ ਨੇ ਸਾਨੂੰ ਰੋਕਿਆ ਕਿ ਇਸ ਤੋਂ ਅੱਗੇ ਨਹੀਂ ਜਾਣਾ ਤੇ ਇੱਥੇ ਤੱਕ ਹੀ ਤੁਸੀਂ ਜਾ ਸਕਦੇ ਆ, ਅੱਗੇ ਬਿਲਕੁਲ ਮਨਾ ਕੀਤਾ ਹੋਇਆ ਆ। ਹਨੂਮਾਨ ਜੀ ਦੀ ਦੇਖ ਲਓ ਤੁਸੀਂ ਇੱਥੇ ਮੂਰਤੀ ਦੀ ਸਥਾਪਨਾ ਕੀਤੀ ਆ। ਇਹਦਾ ਕਾਰਨ ਬਹੁਤ ਵੱਡਾ ਆ ਕਿਉਂਕਿ ਤੁਸੀਂ ਦੇਖੋ ਹਜ਼ਾਰਾਂ ਸਾਲ ਪੁਰਾਣੀ ਇਹ ਸੁਰੰਗ ਆ। ਮੈਨੂੰ ਨਹੀਂ ਲੱਗਦਾ ਇਸ ਤੋਂ ਪਹਿਲਾਂ ਤੁਸੀਂ ਇਹ ਸੁਰੰਗ ਕਦੀ ਦੇਖੀ ਹੋਊਗੀ। ਜਿੱਦਾਂ ਜਿੱਦਾਂ ਸਮਾਂ ਬਦਲਿਆ ਤੇ ਇਹ ਸੁਰੰਗ ਜਿਹੜੀ ਆ ਬਹੁਤ ਜ਼ਿਆਦਾ ਤੰਗ ਹੁੰਦੀ ਗਈ ਤੇ ਇੱਕ ਡਰਾਵਨੀ ਵੀ ਆ। ਤੁਸੀਂ ਦੇਖ ਸਕਦੇ ਆ ਜਿਹਦੇ ਅੰਦਰੋਂ ਜਾਣ ਤੋਂ ਪਹਿਲਾਂ ਹਰ ਕੋਈ ਸੌ ਵਾਰ ਸੋਚੇਗਾ, ਇਸ ਤਰ੍ਹਾਂ ਦਾ ਮਾਹੌਲ ਆ।
ਤੁਸੀਂ ਇੱਧਰ ਨਜ਼ਰ ਮਾਰੋ, ਸਾਈਡਾਂ ਤੇ ਵੀ ਕਈ ਇਸ ਤਰ੍ਹਾਂ ਦੀਆਂ ਸੁਰੰਗਾਂ ਆ, ਛੋਟੀਆਂ ਛੋਟੀਆਂ ਜਿਹੜੀਆਂ ਆਲੇ ਦੁਆਲੇ ਜਾ ਰਹੀਆਂ ਆ।
आ जाओ, मजे रहना मजे ने।
ਅਸੀਂ ਤੁਹਾਨੂੰ ਦੁਬਾਰਾ ਫੇਰ ਦੱਸ ਦਈਏ, ਇਹ ਸੁਰੰਗ ਅੱਗੇ ਮਾਰਕੰਡੇ
नहीं हुए नहीं हुए।
ਤੱਕ ਜਾਂਦੀ ਸੀਗੀ। ਤੇ ਹੁਣ ਇੱਕ ਵਾਰ ਅਸੀਂ ਤੁਹਾਨੂੰ ਦੁਬਾਰਾ ਨਿਗਾਹ ਵਜਾ ਦਈਏ ਜਿੱਧਰੋਂ ਅਸੀਂ ਆਏ ਸੀਗੇ ਕਿ ਪਿਛਲਾ ਕਿਸ ਤਰ੍ਹਾਂ ਦਾ ਮਾਹੌਲ ਸੀਗਾ, ਕਿ ਇਸ ਸੁਰੰਗ ਦੇ ਅੰਦਰ ਜਾਣਾ ਕਿੰਨਾ ਮੁਸ਼ਕਲ ਆ। ਕਿੰਨੀ ਵੱਡੀ ਗੱਲ ਆ ਕਿ ਮਹਰਸ਼ੀ ਵੇਦ ਵਿਆਸ ਜੀ ਨੇ ਇਸ ਜਗ੍ਹਾ ਤਪ ਕੀਤਾ ਤੇ ਇਸ ਸੁਰੰਗ ਰਾਹੀਂ ਉਹ ਮਾਰਕੰਡੇ ਰਿਸ਼ੀ ਤੱਕ ਜਾਂਦੇ ਸੀਗੇ। ਕੋਈ ਸੋਚ ਸਕਦਾ ਆ ਪਹਾੜੀ ਥੱਲੇ ਇੰਨੀ ਖਤਰਨਾਕ ਸੁਰੰਗ ਹੋ ਸਕਦੀ ਆ ਜਿਹੜੀ ਮਾਰਕੰਡੇ ਤੱਕ ਜਾਂਦੀ ਸੀ। ਮਾਤਾ ਜੀ, ਇਹ ਸੁਰੰਗ ਆ ਜਿਹੜੀ ਮਾਰਕੰਡੇ ਤੱਕ ਜਾਂਦੀ ਸੀ, ਹੈ ਨਾ ਜੀ?
सुना है मैंने, हमारे सामने भी ऐसी थी।
ਤੇ ਮਾਤਾ ਜੀ, ਇਹ ਹਨੂਮਾਨ ਜੀ ਤੋਂ ਅੱਗੇ ਵੀ ਦੇਖ ਲਓ, ਬਹੁਤ ਟਾਈਟ ਆ, ਅਸੀਂ ਦੇਖਿਆ ਨਾ।
टैट है ना, बोला ना कोई कोई जाता है, जैसे कमजोर दिल वाले घुटन लगती है ना।
ਅੱਛਾ, ਕਦੀ ਕਿਸੇ ਨੇ ਜਾ- ਅੱਛਾ, ਮਤਲਬ ਜਿਹੜਾ ਦਿਲ ਸਟਰੋਂਗ ਆ ਜੀ ਉਹੀ ਜਾ ਸਕਦਾ ਨਾ ਜੀ,
जा सकते हैं जाने वाला कोई।
ਤੇ ਜਿਹਦਾ ਦਿਲ ਨਹੀਂ ਉਹ ਨਹੀਂ ਹੈ।
और मैं तो उठी सफाई करने तक जाती हूँ ना, अभी जल्दी बाहर आ जाती हूँ ना, घुटन सी लगती है।
ਅੱਛਾ ਅੱਛਾ ਜੀ, ਘੁਟਣ ਮਹਿਸੂਸ ਹੁੰਦੀ ਹੈ ਨਾ ਜੀ।
हाँ
ਤੇ ਅੱਗੇ ਵੈਸੇ ਕੋਈ ਗਿਆ ਮਾਤਾ ਜੀ ਕਦੀ ਹਨੂਮਾਨ ਜੀ ਦੀ ਮੂਰਤੀ ਦੇ ਅੱਗੇ?
जांदे जाए आंदे थोड़ी देर थोड़ी देर के लिए।
ਅੱਛਾ ਜੀ, ਤੁਸੀਂ ਇੱਕ ਵਾਰ ਫੇਰ ਦੇਖੋ, ਇਸੇ ਕਰਕੇ ਅਸੀਂ ਤੁਹਾਨੂੰ ਜਿੱਦਾਂ ਪਹਿਲਾਂ ਦੱਸਿਆ ਸੀ ਇੱਥੇ ਗੇਟ ਲੱਗਾ ਹੋਇਆ ਸੀ, ਕਿਹਾ ਸੀ ਕੁਛ ਨਾ ਕੁਛ ਹੋਊਗਾ, ਵਾਕਿਆ ਹੀ ਉਹੀ ਗੱਲ ਆ। ਹੁਣ ਅਸੀਂ ਵੀਡੀਓ ਦੀ ਇੱਥੇ ਸਮਾਪਤੀ ਕਰਦੇ ਹਾਂ। ਸਾਰੇ ਭਰਾ ਭੈਣਾਂ ਨੂੰ ਹਰ ਵਾਰ ਦੀ ਤਰ੍ਹਾਂ ਬੇਨਤੀ ਕਰਦੇ ਹਾਂ ਕਿ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਜਦ ਭੁੱਲਿਓ। ਜਿਹੜੇ ਮੇਰੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ ਉਹ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਹੁਣ ਅਸੀਂ ਵਾਪਸ ਹੋਟਲ ਦੇ ਵਿੱਚ ਜਾਣਾ ਆ ਤੇ ਕੱਲ੍ਹ ਫਿਰ ਦੇਖਾਂਗੇ ਜੇ ਹੋਰ ਲੋਕੇਸ਼ਨਾਂ ਹੋਈਆਂ ਬਿਲਾਸਪੁਰ ਦੀਆਂ ਤੇ ਤੁਹਾਨੂੰ ਉਹ ਦਿਖਾਵਾਂਗੇ, ਨਹੀਂ ਤਾਂ ਫਿਰ ਅਸੀਂ ਸ਼ਿਮਲਾ ਹੁੰਦੇ ਹੋਏ ਨਾਰਕੰਡਾ, ਅੱਗੇ ਰਾਮਪੁਰ ਤੇ ਚਿਤਕੂਲ ਤੇ ਉਸ ਤੋਂ ਬਾਅਦ ਪੂਰਾ ਸਪੀਤੀ ਸਰਕਲ ਦਿਖਾਵਾਂਗੇ। ਸਾਡੀਆਂ ਜਿੰਨੀਆਂ ਵੀ ਵੀਡੀਓ ਆਉਣਗੀਆਂ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ ਆ ਕਿ ਉਹ hidden place ਹੋਣਗੇ ਜਿਨ੍ਹਾਂ ਨੂੰ ਦੇਖ ਤੁਹਾਨੂੰ ਬਹੁਤ ਵਧੀਆ ਲੱਗੂਗਾ। ਚਲੋ ਹੁਣ ਚੱਲਦੇ ਹਾਂ, ਤੁਹਾਡੀ ਪੂਰੀ ਸਪੋਰਟ ਚਾਹੀਦੀ ਆ ਸਾਨੂੰ ਇਸ ਵਾਰ, ਕਿਉਂਕਿ ਭਰਾ ਭੈਣਾਂ ਦੇ ਸਿਰ ਤੇ ਹੀ ਅਸੀਂ ਅੱਗੇ ਵੱਧ ਸਕਦੇ ਹਾਂ। ਧੰਨਵਾਦ।